ਮੀਟਿੰਗ ਜ਼ਰੂਰ ਹੈ, ਕਿਉਂਕਿ ਇਲੈਕਸ਼ਨ ਮੈਨੇਜਮੈਂਟ ਜਿਹੜੀ ਹੈ, ਉਹਨੂੰ ਲੈ ਕੇ ਜਿਹੜੀ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਸਟੇਟ ਲੈਵਲ ਦੀਆਂ, ਉਹਨਾਂ ਨੂੰ ਅੱਜ ਡਿਊਟੀਆਂ ਅਸਾਈਨ ਕਰਨੀ ਹੈ ਤੇ ਉਹਨਾਂ ਨਾਲ ਬੈਠ ਕੇ ਡਿਟੇਲ 'ਚ ਸਾਡੇ ਸਾਰੇ ਜਨਰਲ ਸੈਕਟਰੀ ਸਾਹਿਬ ਖੜੇ ਹੈ, ਸਾਰੇ ਬਰੀਫ ਉਹਨਾਂ ਨੂੰ ਕਰਨਗੇ ਵੀ ਕਿਹੜੀ ਕਿਹੜੀ ਡਿਊਟੀ ਕਿਹਨੂੰ ਅਸਾਈਨ ਕੀਤੀ ਗਈ ਹੈ, ਤਾਂ ਕਿ ਮੌਕੇ ਦੇ ਉੱਤੇ ਜਿਹੜਾ ਇਲੈਕਸ਼ਨ ਦਾ ਪ੍ਰਬੰਧ ਹੈ ਉਹ ਸਹੀ ਤਰੀਕੇ ਨਾਲ ਹੋ ਸਕੇ। ਇਲੈਕਸ਼ਨ ਤਾਂ ਹੁਣ ਆਇਆ ਖੜਾ, ਇਹਦੇ ਵਾਸਤੇ ਤਿਆਰੀ ਹੁਣੇ ਨਾਲ ਕਰ ਲਈਏ ਤਾਂ ਕਿ ਉਸ ਟਾਈਮ ਕੋਈ ਹਫੜਾ ਤਫੜੀ ਨਾ ਹੋਏ।
ਜਾਖੜ ਸਾਹਿਬ, ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਸੀਟਾਂ ਦੀ ਅਨਾਉਂਸਮੈਂਟ ਹੋ ਰਹੀ ਹੈ, ਪਰ ਪੰਜਾਬ ਨੂੰ ਲੈ ਕੇ ਕੋਈ ਵੀ ਪਾਰਟੀ ਹਾਲੇ ਤੱਕ ਪੱਤਾ ਨਹੀਂ ਖੋਲ ਰਹੀ।
ਦੇਖੋ, ਬਾਕੀਆਂ ਦਾ ਤਾਂ ਪਤਾ ਨਹੀਂ, ਆਪ ਪਾਰਟੀ ਕੇਜਰੀਵਾਲ ਸਾਹਿਬ ਤੇ ਕਾਂਗਰਸ ਵਾਲਿਆਂ ਦੇ ਪੱਤੇ ਖੁੱਲੇ ਖੁਲਾਏ ਆ ਸਭ। ਲੋਕਾਂ ਨੂੰ ਗੁੰਮਰਾਹ ਕਰ ਰਹੇ, ਬਾਕੀ ਤਾਂ ਕੋਈ ਪੱਤੇ ਖੁੱਲਣ ਵਾਲਾ ਹੀ, ਉਹ ਆਪਣੇ ਕੰਨਿਓ ਪਰਦਾ ਪਾਈ ਬੈਠੇ ਹੈ। ਪੰਜਾਬ ਦੇ ਲੋਕਾਂ ਨੂੰ ਪੂਰੀ ਤਰ੍ਹਾਂ ਇਲਮ ਹੈ ਵੀ ਇਹ ਦੋਨੋਂ ਇੱਕੋ ਹੈ, ਇਕਜੁੱਟ ਹੈ, ਘਿਓ ਸ਼ੱਕਰ ਹੈ। ਤੇ ਜਿਸ ਤਰ੍ਹਾਂ ਇਹ ਚੰਡੀਗੜ੍ਹ ਦੀ ਸੀਟ ਇਹਨਾਂ ਨੂੰ ਦੇ ਰੱਖੀ ਹੈ, ਉਹਦੇ ਵਿੱਚ ਕੁਰੂਕਸ਼ੇਤਰ ਲੈ ਗਏ ਭਗਵੰਤ ਮਾਨ ਜੀ, ਇੱਥੇ ਕਾਂਗਰਸ ਨੂੰ ਈਵਨ ਰਾਹੁਲ ਗਾਂਧੀ ਜੀ ਨੂੰ ਉੱਚਾ ਨੀਵਾਂ ਵਿਧਾਨ ਸਭਾ 'ਚ ਬੋਲ ਕੇ ਗਏ ਹੈ, ਤੇ ਦਿੱਲੀ 'ਚ ਜਾ ਕੇ 4 ਸੀਟਾਂ ਕਾਂਗਰਸ ਵਾਸਤੇ, ਉਹਨਾਂ ਵਾਸਤੇ ਵੋਟ ਮੰਗੀ ਜਾਂਦੇ ਆ। ਸੋ ਇਸ ਕਿਸਮ ਦਾ ਦੋਗਲਾਪਨ ਜਿਹੜਾ ਹੈ ਉਹ ਲੋਕ ਪੰਜਾਬ ਦੇ ਬਾਕੀ ਬਹੁਤ ਸਾਰੀਆਂ ਗੱਲਾਂ ਬਰਦਾਸ਼ਤ ਕਰ ਲੈਂਦੇ ਆ, ਪਰ ਇਸ ਕਿਸਮ ਦਾ ਢਕੌਂਸਲਾ ਜਿਹੜਾ ਦੋਗਲਾਪਨ ਹੈ, ਪੰਜਾਬ ਦੀ ਜਨਤਾ ਬਰਦਾਸ਼ਤ ਨਹੀਂ ਕਰਦੀ।
ਸਰ, ਐਮਐਸਪੀ ਲਾਗੂ ਭੁਗਤਾਨ ਕਰ ਦਿੱਤਾ ਗਿਆ ਹੈ, ਕੇਂਦਰੀ ਮੰਤਰੀ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਤਾਂ ਉਹ
ਦੇਖੋ, ਉਹ ਗੱਲ ਤਾਂ ਪਹਿਲਾਂ ਵੀ ਇੱਥੇ ਵੀ ਆ ਕੇ ਕਰਕੇ ਗਏ ਸੀ ਸਭ। ਉਹ ਗੱਲ ਉਹਨਾਂ ਨੇ ਉਹੀ ਕੀਤੀ ਹੈ ਜਿਹੜੀ ਪੰਜਾਬ ਦੇ ਵਿੱਚ ਆ ਕੇ ਕਰਕੇ ਗਏ ਸੀਗੇ। ਤੇ ਅੱਜ ਵੀ ਮਸਲਾ ਹੈ ਕਿਸਾਨਾਂ ਪ੍ਰਤੀ ਜਿਹੜੀ ਉਹਨਾਂ ਦੀ ਮੋਦੀ ਸਾਹਿਬ ਦੀ ਨਿੱਜੀ ਤੌਰ ਤੇ ਤੇ ਮੋਦੀ ਸਾਹਿਬ ਦੀ ਬੀਜੇਪੀ ਸਰਕਾਰ ਦੀ ਵੀ ਕਿਸਾਨਾਂ ਨੂੰ ਹਰ ਸੰਭਵ ਜੋ ਵੀ ਸਹਾਇਤਾ ਸਰਕਾਰ ਕਰ ਸਕਦੀ ਹੈ, ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ, ਉਹਨਾਂ ਨੂੰ ਸਕਸ਼ਮ ਬਣਾਉਣ ਵਾਸਤੇ, ਉਹਨਾਂ ਦਾ ਜੀਵਨ ਬਿਹਤਰ ਬਣਾਉਣ ਵਾਸਤੇ ਹਰ ਸੰਭਵ ਪ੍ਰਯਾਸ ਕੀਤਾ ਜਾਊਗਾ।
ਜੇਪੀ ਨੱਡਾ ਜੀ ਆ ਰਹੇ ਨੇ ਜੀ ਅੰਮ੍ਰਿਤਸਰ, ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮਨਾਈ ਜਾ ਰਹੀ ਹੈ ਪਹਿਲੀ ਜੀ।
ਆ ਰਹੇ ਸਰ। ਜਾਖੜ ਸਾਹਿਬ, ਸਾਬਕਾ ਵਿਧਾਇਕ ਨੇ ਕਾਂਗਰਸ ਦੇ ਜੀਪੀ, ਗੁਰਪ੍ਰੀਤ ਜੀਪੀ, ਉਹਨਾਂ ਨੇ ਵੀ ਜੁਆਇਨ ਕਰ ਦਿੱਤੀ ਹੈ, ਉਹਨਾਂ ਦਾ ਕੀ ਕਹੋਗੇ ਸਰ?
ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ ਜਾਖੜ ਸਾਹਿਬ, ਗੁਰਪ੍ਰੀਤ ਸਿੰਘ ਜੀਪੀ।
ਕਾਂਗਰਸ ਨੂੰ ਪੁੱਛੋ ਸਾਹਿਬ, ਕਾਂਗਰਸ ਪਾਰਟੀ ਉਧੜ ਉਧੜ ਰਹੀ ਹੈ ਇੱਕ ਇੱਕ ਕਰਕੇ, ਖੇਰੂ ਖੇਰ। ਤੁਸੀਂ ਫੇਰ ਉਹੀ ਗੱਲ ਉੱਥੇ ਫੇਰ ਆ ਗਈ, ਮੈਂ ਬਾਰ-ਬਾਰ ਉਹ ਦੁਹਰਾਨਾ ਵੀ ਤੂੰ ਰੋਨੀ ਹੈ ਕਾਲੇ ਚੰਮ ਨੂੰ, ਇੱਥੇ ਰੁੜ ਗਏ ਕਲੰਗੀ ਵਾਲੇ। ਤੁਸੀਂ ਜੀਪੀ ਸਾਡੇ ਦਾ ਦੋਸਤ ਹੈ, ਛੋਟਾ ਭਰਾ ਹੈ, ਆਪ 'ਚ ਚਲੇ ਗਏ, ਚਲੋ ਉਹਨਾਂ ਨੂੰ ਮੁਬਾਰਕ। ਪਰ ਸੁਰੇਸ਼ ਪਚੌਰੀ ਜੀ ਜਿਹੜੇ ਸੈਂਟਰ 'ਚ ਮਿਨਿਸਟਰ ਰਹੇ ਹੈ, Minister of State for Defence Production ਰਹੇ ਹੈ ਮੱਧ ਪ੍ਰਦੇਸ਼, ਉਹ ਅੱਜ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਜੁਆਇਨ ਕਰ ਗਏ। ਸੋ ਕਾਂਗਰਸ ਹੁਣ ਪਤਾ ਨਹੀਂ ਕਿਸ ਬੇਸ ਤੇ ਇਲੈਕਸ਼ਨ ਲੜ ਰਹੀ ਹੈ। ਪਹਿਲਾਂ ਆਪਦਾ ਘਰ ਸੰਭਾਲ ਲਵੇ, ਫਿਰ ਦੇਸ਼ ਸੰਭਾਲਣ ਦੀ ਗੱਲ ਕਰਨ ਸਕਦੇ।
ਸਾਹਿਬ ਜੀ,
Thank.